ਲਓ ਜੀ, ਰਾਤ ਪਹੁੰਚ ਗਏ ਸੀ ਬਿਆਨਾ 'ਚ। ਹੁਣ ਇੱਥੋਂ ਦੇ ਬਾਜ਼ਾਰ 'ਚ ਗੇੜਾ ਦੇ ਰਹੇ ਆ ਕਿ ਚਾਹ ਚੂਹ ਪੀਣ ਦੇ ਚੱਕਰ 'ਚ। ਆਹ ਦੇਖੋ ਜਲੇਬੀਆਂ ਦੀਆਂ ਦੁਕਾਨਾਂ। ਉਹ ਹੋਟਲ ਜਿਹਦਾ ਬੰਦ ਆ ਸਾਰੇ, ਹਨਾ।
तीन का
ਮੀਠਾ ਕਮ ਰੱਖ ਦੇਣਾ। ਇੱਧਰ ਬਿਆਨਾ ਦਾ ਰੇਲਵੇ ਸਟੇਸ਼ਨ ਆ। ਲੈ ਤੇ ਹੁਣ ਇੱਧਰੋਂ ਅਗਲਾ ਟੂਰ ਹੁਣ ਕਿਲੇ ਬਿਆਨਾ ਕਿਲੇ ਵੱਲ ਨੂੰ ਜਾਵਾਂਗੇ ਆਪਾਂ। ਬਿਆਨਾ ਦੇ ਵਿੱਚ ਹੋਟਲ ਇੱਕ ਦੋ ਹੀ ਆ। ਲੈ ਅਖਬਾਰ ਪੜ੍ਹ ਲਿਆ ਗਿਆ, ਸੁਣਾਇਆ ਹਿੰਦੀ ਪੜ੍ਹਨੀ ਆਉਂਦੀ ਆ?
हाँ सुनामा सुनी फिर।
ਲੈ ਸੁਣਾ।
राशिया डायलॉग में हिस्सा लेने के लिए अमेरिकी खुफिया विभाग की प्रमुख तुलसी गबार्ड दिल्ली पहुंची है। उन्होंने सोमवार को रक्षा मंत्री
ਬਸ ਠੀਕ ਆ, ਲੱਗ ਗਿਆ ਆਪਾਂ ਤਾਂ ਪਾਸ ਆ 33 ਨੰਬਰ। ਇਹ ਇਲਾਕਾ ਆਰਥਿਕ ਤੌਰ ਤੇ ਕਮਜ਼ੋਰ ਹੀ ਜਾਪਦਾ ਵਾ, ਤਾਂ ਐਜੂਕੇਸ਼ਨ ਦਾ ਵੀ ਜ਼ਿਆਦਾ ਇੱਥੇ ਹੈ ਨਹੀਂ ਗਾ। ਤੇ ਜਲੇਬੀਆਂ ਬਣੀ ਜਾਂਦੀਆਂ ਨੇ, ਦੇਖ ਸਕਦੇ ਹੋ। ਲਓ ਜੀ, ਬਿਆਨਾ ਕਿਲੇ ਦੇ ਵਿੱਚ ਪਹੁੰਚ ਚੁੱਕੇ ਆ। ਇੱਥੋਂ ਦੇ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਹੀ ਘਰ ਪਾਏ ਹੋਏ ਆ। ਅੱਗੇ ਇਸ ਤਰੀਕੇ ਦੇ ਘਰ ਹੁੰਦੇ ਸੀ ਜ਼ਿਆਦਾਤਰ ਰਾਜਸਥਾਨ 'ਚ, ਹੁਣ ਸਿਰਫ ਥੋੜ੍ਹੇ ਰਹਿ ਗਏ ਆ। ਵੇਜ ਰਾਹਾਂ ਥਾਣੀ ਕੱਚੇ ਘਰ, ਪੱਥਰਾਂ ਦੇ ਘਰ ਆ, ਪੱਥਰਾਂ ਦੇ ਉੱਤੇ ਮਿੱਟੀ ਦੀ ਲੀਪਾ ਪੋਤੀ ਕੀਤੀ ਗਈ ਆ, ਵੇਖ ਸਕਦੇ ਹੋ। ਉਹ ਤਾਂ ਪਹਾੜੀ ਉੱਤੇ ਕਿਲ੍ਹਾ ਵਾ, ਵਿੱਚ ਪੱਕੇ ਘਰ ਵੀ ਹੈਗੇ ਆ ਹੁਣ ਦੇ ਹਿਸਾਬ ਨਾਲ। ਆ ਮੱਝਾਂ ਇਹਨਾਂ ਦੀਆਂ। ਇੱਥੋਂ ਦੇ ਬੰਦੇ ਆ ਜਿਹੜੇ ਉਹ ਜ਼ਿਆਦਾਤਰ ਚਿੱਟੇ ਕੱਪੜੇ ਪਾਉਂਦੇ ਆ ਤੇ ਪੱਗ ਰੰਗੀਨ ਹੁੰਦੀ ਆ, ਪੀਲੇ ਕਲਰ ਦੀ, ਲਾਲ ਕਲਰ ਦੀ, ਇਸ ਤਰੀਕੇ ਦੀਆਂ। ਆਹ ਵੀ ਘਰ ਬਹੁਤ ਸੋਹਣਾ। ਤੇ ਆਪਾਂ ਲਗਭਗ ਸਟਾਰਟ ਹੋ ਚੁੱਕੇ ਆ। ਆਹ ਪੁਰਾਣੇ ਖੰਡਰ ਆ ਚੁੱਕੇ ਨੇ। ਇਹਨੂੰ ਹਾਰਨ ਦੇ ਕੇ ਪੁੱਛੀਏ ਮਾੜਾ ਜਿਹਾ।
ਬਸ ਉੱਧਰ ਪਹੁੰਚਣੇ ਵਾਲੇ ਆਪਾਂ ਸਿੱਧਾ ਕਰ ਹੁਣ ਸਵਾਦ ਲੈਣਾ ਲੱਗਦਾ
किले पे गाड़ी चले जाएगी?
ਅੱਗੇ ਜਾਊਗੀ।
ਠੀਕ ਹੈ। ਅੱਜ ਬਾਕੀ ਕਰੀ ਜਾਂਦੇ ਨਿੱਕੇ ਨਿੱਕੇ, ਮਿੱਟੀ ਕੱਢੀ ਜਾਂਦਾ।
ਝੰਡਾ ਵੀ ਲਾਇਆ ਹੋਇਆ ਇੱਥੇ ਵੀ। ਹਾਂ, ਮਿੱਟੀ ਢੋਣ ਦੇ ਲਈ ਖੱਚਰ ਵਰਤ ਰਹੇ। ਬਸ ਇੱਥੇ ਹੀ ਹੋਊਗਾ, ਇਹ ਦੁਕਾਨ ਕਿੱਥੇ ਲਗਾਂਗੇ। ਆਹ ਲੈ ਖੱਚਰਾਂ ਵੀ ਭਾਰ ਢੋਣ ਲਈ। ਫਿਰ ਆਪਾਂ ਗੱਡੀ ਸਾਈਡ ਤੇ ਲਾ ਦਈਏ ਕਿਤੇ, ਹਨਾ ਕਰਨ?
ਮੈਂ ਕਹਿੰਦਾ ਗੱਡੀ ਕਾਹਨੂੰ ਕਰਕੇ ਲਾ ਦਿੰਦਾ।
ਇੱਕ ਮਿੰਟ ਮੈਨੂੰ ਦੇਖਣ, ਉਹ ਥੱਲੇ ਲਾ, ਮੈਂ ਦੇਖ ਕੇ ਰਾਹ ਦੇਖ ਕੇ ਆਉਣਾ। ਇਹ ਆ ਬਿਆਨਾ ਦਾ ਸ਼ਾਨਦਾਰ ਕਿਲ੍ਹਾ, ਬਹੁਤ ਉਚਾਈ ਤੇ ਬਣਿਆ ਹੋਇਆ, ਚਾਰੇ ਪਾਸੇ ਅਰਾਵਲੀ ਪਰਬਤ ਨੂੰ ਦਿਖਾਈ ਦੇਣਗੇ। ਇਹਨੇ ਵੀ ਬੜੇ ਉਤਰਾਅ ਚੜ੍ਹਾਅ ਦੇਖਿਆ ਇਸ ਕਿਲ੍ਹੇ ਨੇ। ਕਹਿ ਲਓ ਕਿ ਮਹਿਮੂਦ ਗਜ਼ਨਵੀ ਤੱਕ ਦੇ ਵੀ ਹਮਲੇ ਬਰਦਾਸ਼ਤ ਕੀਤੇ ਆ ਤੇ ਬਹੁਤ ਪੁਰਾਣੇ ਇਸ ਕਿਲ੍ਹੇ ਦੇ ਮਹਾਭਾਰਤ ਵੇਲੇ ਦੇ ਵੀ ਸਬੂਤ ਮਿਲਦੇ ਆ ਇਸ ਕਿਲ੍ਹੇ ਦੇ ਵਿੱਚੋਂ। ਲਓ ਜੀ, ਕਿਲ੍ਹਾ ਦੇਖਣ ਤੋਂ ਬਾਅਦ ਹੁਣ ਅਸੀਂ ਨਾ ਇੱਕ ਬੌਲੀ ਬਣੀ ਆ, ਉਹ ਰਾਹ ਤੇ ਚੱਲੇ ਆ। ਕੱਚਾ ਹੀ ਰਾਹ ਵਾ, ਕੱਚਾ ਹੀ ਰਸਤਾ ਵਾ। ਆਹ ਕਿਲ੍ਹਾ ਤਾਂ ਤੋਂ ਦੇਖ ਕੇ ਆ ਚੁੱਕੇ ਆ। ਇਹ ਬਾਅਦ ਵਿੱਚ ਹੁਣ ਪੱਟ ਕੇ ਰਾਹ ਬਣਾਤਾ ਇਹਨਾਂ ਨੇ ਨਵਾਂ ਹੀ। ਉਹਦੇ ਟਰੈਕਟਰ ਕੰਮ ਕਰਦੇ ਆ ਇੱਥੇ। ਮੈਸੀ ਟਰੈਕਟਰ ਬਹੁਤ ਜ਼ਿਆਦੇ ਆ। ਇਹ ਰੇਤਿਆਂ 'ਚ ਕਾਮਯਾਬ ਕਰਕੇ ਨਾ ਇਹ ਬਹੁਤ ਆ। ਕਰਨ ਹਿਸਾਬ ਨਾਲ ਚੱਲੀ, ਤਿੱਖੇ ਪੱਥਰ ਹੁੰਦੇ ਗਏ ਰੇ, ਕੱਟ ਕੁੱਟ ਲੱਗ ਜਾਂਦਾ ਹੁੰਦਾ। ਹਾਂ, ਤੇ ਇੱਧਰਲਾ ਦੇਖਿਓ ਕਰਾਂ ਰਾਹ, ਕੱਚੇ ਹੀ ਰਾਹ ਸਾਰੇ। ਮਲਿਆਂ ਦੇ ਬੇਰ ਬਹੁਤ ਜ਼ਿਆਦਾ ਵਾ, ਕੰਡਿਆਲੀਆਂ ਕਿੱਕਰਾਂ ਜੀਆਂ ਬਹੁਤ ਆ। ਦੇਸੀ ਰੁੱਖ ਜਿਹੜੇ ਸਾਰੇ ਇੱਥੇ ਹੈਗੇ ਆ। ਮਿੱਟੀ ਭਰਪੂਰੀ ਜੀ ਹੈ ਹਨਾ, ਲਾਲ ਮਿੱਟੀ ਵੀ ਆ, ਰੇਤਾ ਵੀ ਆ, ਕਈ ਕੁਛ ਆ, ਪੱਥਰ। ਇਸ ਏਰੀਏ 'ਚ ਕਣਕ ਹੁੰਦੀ ਆ, ਥੋੜ੍ਹੀ ਥੋੜ੍ਹੀ ਹੁੰਦੀ ਆ। ਮੈਨੂੰ ਥੋੜ੍ਹੇ ਥੋੜ੍ਹੇ ਕਿਆਰਾਂ 'ਚ ਕਣਕ ਦਿਸੀ ਸੀ ਇਸ ਏਰੀਏ 'ਚ। ਆਹ ਦੇਖੋ ਤੰਗ ਜਿਹੇ ਰਾਹਾਂ ਥਾਣੀ।
ਆ ਵਿੱਚੇ ਪਹਾੜ ਪਹੂੜ ਜੇ ਨੇ।
ਲੈ ਕਿਲੇ ਤੋਂ ਦੂਜੇ ਪਾਸੇ ਆਪਾਂ ਪਹੁੰਚੇ ਹਾਂ। ਲੈ ਕਣਕ ਵੀ ਲੱਗੀ ਹੈਗੀ ਇੱਧਰ ਬਈ।
ਚਲੋ ਮੈਂ ਤੁਹਾਨੂੰ ਫ੍ਰੀ ਹੋ ਕੇ ਕਰਦਾ ਮਾੜਾ ਜਿਹਾ ਕਾਲ, ਅਸੀਂ ਕੰਮ ਲੱਗੇ ਸੀ ਕਰਨ।
ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਤੰਗ। ਇੱਥੋਂ ਤਾਂ ਪੂਰਾ ਖੁੱਲ੍ਹਾ ਆ ਰਾਹ ਹਨਾ, ਇੱਥੋਂ ਤਾਂ ਠੀਕ ਆਇਆ।
ਹਾਂ,
ਉਹ ਬਾਅਦ ਬੜਾ ਬੜਾ ਤੰਗ ਆ ਗਿਆ ਸੀ, ਕੰਡਿਆਂ ਦੀਆਂ ਪਾੜਾਂ ਕੀਤੀਆਂ ਹੋਈਆਂ, ਝਰੀਟਾਂ ਵੱਜਣ ਦਾ ਡਰ ਪੂਰਾ ਹੀ ਸੀਗਾ। ਲੈ ਖਜੂਰਾਂ ਵੀ ਲਾਈ ਬੈਠੇ ਆ। ਇਹਦਾ ਮਤਲਬ ਵੀ ਸੱਚੀ ਹੀ ਇੱਧਰ ਉਹ ਅਰਬੀ ਲੋਕ ਆਏ ਹੋਏ ਸੀ, ਕਿਉਂਕਿ ਖਜੂਰਾਂ ਉਹ ਖਾਂਦੇ ਸੀ, ਸੱਟਦੇ ਸੀ, ਫਿਰ ਖਜੂਰਾਂ ਉੱਗੀਆਂ, ਕਿਉਂਕਿ ਆਪਦੇ ਨਾਲ ਖਜੂਰਾਂ ਨੂੰ ਲੈ ਕੇ ਤੁਰਦੇ ਹੁੰਦੇ ਸੀ। ਆਹ ਚਿੜੀਆਂ ਪਰਿੰਦੇ।
ਇੱਧਰ ਇਸ ਰਿਵਾਜ ਦੇ ਨਲਕੇ ਲੱਗਦੇ ਆ।
ਆਪਣੇ ਤਾਂ ਹੈ ਨਹੀਂ ਨਾਲ।
ਹਾਂ, ਗੱਡੀ ਕਰਨ ਆਪਾਂ ਇੱਥੇ ਕਿਤੇ ਰੋਕ ਦਈਏ।
ਪੂਰੀ ਰੋਕਣੇ ਬਾਈ।
ਹਾਂ, ਕਿਤੇ ਖੁੱਲ੍ਹੇ ਜਿਹੇ ਇੱਥੇ ਰੋਕ ਦੇ, ਆਪਾਂ ਨੂੰ ਇੱਥੋਂ ਅੰਦਾਜ਼ਾ ਲੱਗ ਜੂਗਾ ਵੀ ਕਿਹੋ ਜਿਹੇ ਥਾਂ ਤੇ ਕਿੱਥੇ ਆ। ਹਾਂ, ਆ ਤਾਂ ਬਿਆਨਾ ਕਿਲ੍ਹਾ ਹੀ ਆ, ਇਹਦੇ ਪਾਸੇ ਇੱਕ ਦੂਜਾ ਭਾਗ ਆ ਬੌਲੀ, ਉੱਧਰ ਆਏ ਹੋਏ ਆ ਹੁਣ। ਲਓ ਜੀ, ਇੱਧਰਲੇ ਪਾਸੇ ਚੱਲੇ ਆ, ਬੌਲੀ ਦੇਖਣ ਚੱਲੇ ਆ। ਤਾਂ ਰਾਹ ਕੋਈ ਲੱਭਿਆ ਨਹੀਂ, ਮੈਂ ਕਿਹਾ ਵੀ ਇੱਥੋਂ ਹੀ ਫੜ ਕੇ ਦੇਖ ਲਈਏ। ਹਾਂ, ਇਹ ਪੁਰਾਣੀ ਰਾਹ ਵਾ। ਹਾਂ ਚਲੋ, ਹਵਾ ਤਾਂ ਠੰਡੀ ਬਹੁਤ ਚੱਲਦੀ ਆ। ਹੈਂ, ਕਿੱਧਰ ਹੋ ਸਕਦੀ ਆ ਬੌਲੀ? ਉੱਚੇ ਤੋਂ ਖੜ ਕੇ ਦੇਖਦਾ, ਜਾਂ ਤਾਂ ਉੱਧਰ ਹੋਊਗੀ ਜਾਂ ਇੱਧਰ ਹੋ ਸਕਦੀ ਆ। ਦੇਖੋ, ਇਹ ਲੱਭਣਾ ਪਊਗਾ, ਇਹ ਲੱਭਦੇ ਆ ਜਾ ਕੇ। ਆ ਬੀਆਬਾਨ ਚ ਆ ਖੜੇ ਆ, ਉਤਰੋ ਥੱਲੇ ਖੰਡਰਾਂ ਦੇ ਵਿੱਚ। ਜਨਾਬ ਉਤਰਿਓ ਮਹਾਰਾਜ ਜੀ, ਮਹਾਰਾਜਾ ਜੀ। ਕੋ ਖਾ ਲਿਆ ਲੱਗਦਾ ਚੁੱਪ ਕਰਕੇ, ਮੈਂ ਉੱਧਰ ਗੈਰ ਹਾਜ਼ਰੀ ਚ ਕੁਛ ਨਾ ਕੁਛ ਖਾ ਲਿਆ ਲੱਗਦਾ, ਜਾਂ ਬੋਲ ਵੀ ਨਹੀਂ ਹੁੰਦਾ ਹੈਂ, ਕੋਈ ਚੱਕਰ ਚੱਲਿਆ ਲੱਗਦਾ। ਤੇ ਚਲੋ ਚੱਲ ਗਏ ਇੱਧਰ ਦੇ, ਜਾਂ ਇੱਧਰ ਜਾਂ ਇੱਧਰ। ਆਹ ਦੇਖਿਓ ਬੌਲੀ, ਤਾਂ ਦਰਖਤ ਹਰੇ ਹੋ ਚੁੱਕੇ ਆ। ਇਹਦੇ ਵਿੱਚ ਰਾਜੇ ਦੀਆਂ ਰਾਣੀਆਂ ਨੇ ਆਪਦੇ ਆਪ ਨੂੰ ਛਾਲਾਂ ਮਾਰ ਕੇ ਖਤਮ ਕੀਤਾ ਸੀ। ਆਹ ਦੇਖੋ ਵੱਡੇ ਵੱਡੇ ਰੁੱਖ ਹੋ ਚੁੱਕੇ ਆ। ਇਹਦੀ ਫੁੱਲ ਵੀਡੀਓ ਆਪਾਂ Harbhej Sidhu channel YouTube, Facebook ਤੇ ਪਾਵਾਂਗੇ। ਲਓ ਜੀ, ਹੁਣ 16 ਕਿਲੋਮੀਟਰ ਦੂਰ ਆ ਗਏ ਆ ਬਿਆਨਾ ਤੋਂ ਬੈਰ ਕਿਲਾ। ਬੈਰ ਦੇ ਕਿਲੇ ਦੇ ਵਿੱਚ ਆਹ ਬੜਾ ਤਕੜਾ ਰੱਖਿਆ ਬੈਰ। ਇਸ ਕਿਲੇ 'ਚ ਆ ਚੁੱਕੇ ਆ। ਇਹ ਵੀ ਇੱਕ ਪੁਰਾਣਾ ਛੋਟਾ ਜਿਹਾ ਕਸਬਾ ਹੀ ਆ। ਜਵਾਕ ਛੁੱਟੀ ਮਿਲੀ ਹੋਣੀ ਹੈ ਇਹਨਾਂ ਨੂੰ। ਤੇ ਆਹ ਮੰਦਿਰ ਵੀ ਨਾਲ ਦਿੱਤਾ ਹੋਇਆ। ਕਿਲਿਆਂ ਦੇ ਵਿੱਚ ਹਰੇਕ ਤੌਰ ਤੇ ਜਿੰਨੇ ਵੀ ਰਾਜਪੂਤਾਂ ਦੇ ਕਿਲੇ ਸੀ, ਜਾਟਾਂ ਦੇ ਸੀ, ਤਾਂ ਉਹ ਸਾਰਿਆਂ 'ਚ ਮੰਦਿਰ ਤਾਂ ਹੁੰਦਾ ਹੀ ਹੁੰਦਾ ਸੀਗਾ। ਆਹ ਕਿਲੇ ਦਾ ਆ ਗਿਆ, ਇਹਦੇ ਨਾਲ ਨਾਲ ਆਪਾਂ ਘੁੰਮਾਂਗੇ। ਪਾਰਕਿੰਗ ਦੇਖ ਕੇ ਲਾਉਣੀ ਪਊਗੀ ਆਪਾਂ ਨੂੰ। ਹਾਂ, ਖੁੱਲ੍ਹਾ ਹੀ ਆ ਥਾਂ, ਇਹ ਤੋਂ ਗੇਟ ਪੁੱਛ ਲੈਂਦੇ ਆ। भाई साहब, किले का गेट किस तरफ है?
ये तो यहाँ आगे चलेंगे तो दिख जाएगा, ये उधर से आते तो उधर से दो गेट है।
गाड़ी चले जाएगी? किस गेट से जाएगी गाड़ी अंदर?
गाड़ी अंदर तो
बाहर लग जाएगी, जगह है जहां लगाने के लिए गाड़ी जगह हो?
वो उस जगह पे नहीं सर, उधर से तो आ जाएगी शायद, इधर से तो चढ़ेगी नहीं क्योंकि इतने हाइट ज़्यादा है।
हाँ हाँ, रास्ता है जाने का अंदर बीच में जाने का?
हाँ, आदमी तो खूब जाते हैं, गाड़ी तो कोई
अच्छा, कोई गार्ड वगैरह भी रहता है वहाँ?
मैंने तो देखा नहीं कोई, ऐसा ही रहता है खुला ही।
खुला ही है? ओके, ठीक है जी, ठीक है, ਠੀਕ ਠੀਕ ਠੀਕ।
गेट जरूर लगे रहता है गेट।
ਚਲੋ ਦੇਖੋ ਕੀ ਕਹਿੰਦਾ ਇਹ ਅੱਗੇ। ਚੱਲ ਕਰਨ। ਪਤਾ ਲੱਗ ਜੂ ਅੱਗੇ ਜਾ ਕੇ ਕੀ ਆ ਮਾਹੌਲ। ਆਹ ਕਿਲਾ ਵਾ, ਆ ਛੋਟਾ ਜਿਹਾ ਬਾਜ਼ਾਰ ਲੱਗਿਆ ਹੋਇਆ ਇਹਨਾਂ ਦਾ। ਹਾਰਨ ਦੇ ਦੀ ਪੂਰਾ ਕੇ ਹੁੰਦੇ ਆਈ ਆ। ਹਾਟ ਹਾਟ ਸ਼ਬਦ ਵਰਤਦੇ ਹੁੰਦੇ ਆ ਰਾਜਸਥਾਨੀ ਆਮ ਤੌਰ ਤੇ। ਬਾਜ਼ਾਰ ਲੱਗਿਆ ਹੋਇਆ,
ਚੋਰ ਬਾਜ਼ਾਰ।
ਚੋਰ ਬਾਜ਼ਾਰ ਨਹੀਂ, ਸਿੱਧਾ ਹੀ ਬਾਜ਼ਾਰ ਆ ਇਹ। ਹਾਂ, ਇਹ ਤਾਂ ਦੂਜਾ
ਕਿੱਧਰ ਨੂੰ ਜਾਣਾ? ਇੱਧਰ।
ਆਪਾਂ ਇੱਥੋਂ ਦੇਖ ਲੈਂਦੇ ਆ ਕਿਸ ਤਰੀਕੇ ਨਾਲ ਕਿੱਧਰ ਤੋਂ ਐਂਟਰੀ ਹੁੰਦੀ ਆ, ਆਪਾਂ ਦੇਖ ਪੁੱਛ ਲਈਏ। ਲਓ ਜੀ, ਬੈਰ ਕਿਲੇ 'ਚ ਪਹੁੰਚ ਚੁੱਕੇ ਆ। ਡਰੋਨ ਉਡਾਉਣ ਦੀ ਤਿਆਰੀ ਆ। ਕਿਲਾ ਫਲਮਾ ਲਿਆ, ਥੱਕ ਟੁੱਟ ਚੁੱਕੇ ਆ, ਪਰ ਥੱਕੇ ਆ ਟੁੱਟੇ ਨਹੀਂ।
ਟੁੱਟੇ ਤਾਂ ਹੈ ਉਹਨੇ ਕਦੇ, ਟੁੱਟਦੇ ਤਾਂ ਹੈ ਨਹੀਂ।
ਹਾਂ, ਕਿਉਂ ਕਰਨ ਯਾ।
ਨਹੀਂ ਨਹੀਂ, ਜਮਾਂ।
ਤੇ ਆਹ ਦੇਖੋ ਕਿਲਾ ਬੈਰ ਕਿਲਾ, ਇਹਦੀ ਫੁੱਲ ਵੀਡੀਓ ਆਪਣੇ ਚੈਨਲ ਤੇ Harbhej Sidhu, ਤੁਸੀਂ ਵੇਖੋਗੇ, ਸਬਸਕ੍ਰਾਈਬ ਕਰ ਲਿਓ YouTube ਤੇ। ਆਹ ਦੇਖ ਸਕਦੇ ਹੋ YouTube, Facebook ਤੇ, ਇੰਸਟਾ ਤੇ ਵੀ Harbhej Sidhu ਹੈ। ਸੋ ਹੁਣ ਅਸੀਂ ਫਲਮਾ ਲਈਏ। ਹੁਣ ਚੱਲੇ ਅਸੀਂ ਤੀਮਨਗੜ੍ਹ ਕਿਲੇ ਵੱਲ। ਟਾਈਮ ਹੋ ਗਿਆ ਤਕਰੀਬਨ ਆਪਣੇ ਕੋਲੇ ਸ਼ਾਮ ਦੇ 3:30 ਵੱਜ ਗਏ ਆ। ਤੀਮਨਗੜ੍ਹ ਬਹੁਤ ਵੱਡਾ ਕਿਲਾ ਵਾ ਤੇ ਲੋਕਲ ਜਿਹੇ ਰਾਹਾਂ ਤੋਂ ਜਾਇਆ ਜਾਂਦਾ ਵਾ, ਜਿੱਥੇ ਕਿ ਪਾਰਸ ਪੱਥਰ ਦੱਸਿਆ ਜਾਂਦਾ ਸੀਗਾ। ਅਸੀਂ ਪਿੰਡਾਂ ਜਿਹਾਂ 'ਚ ਪੈ ਚੁੱਕੇ ਆ ਤੇ ਸਾਡੇ ਲਈ ਕਿਲਾ ਫਲਮਾ ਕੇ ਮੁੜਨਾ ਵੀ ਇੱਕ ਚੁਣੌਤੀ ਆ ਟਾਈਮ ਸਿਰ। ਇੱਧਰ ਕਣਕ ਵੱਢਣ ਵੀ ਲੱਗੇ, ਸਰੋਂ ਸਰੋਂ ਤੇ ਸਰੋਂ ਕੱਢ ਰਹੇ ਆ ਨਾ, ਕਣਕ ਕੱਢ ਰਹੀ ਆ।
ਸਰੋਂ ਕੱਢ ਰਹੇ।
ਚਲੋ ਅਸੀਂ ਚੱਲੀਏ। ਤੇ ਮੈਸੀ ਟਰੈਕਟਰ ਬਹੁਤ ਜ਼ਿਆਦੇ ਆ। ਇਹ ਵੀ ਪਹਾੜਾਂ 'ਚ ਘਿਰਿਆ ਹੋਇਆ ਏਰੀਆ ਵਾ।
ਆਇਓ ਮੈਸੀ ਰੇਟ ਬਾਈ।
ਹਾਂ, ਆਦੇ ਆਦੇ ਮੈਸੀ ਕਿਵੇਂ ਲੱਦਿਆ ਲੈ। ਉਹ ਆਹ ਚੱਕਰ ਬਹੁਤ ਇੱਧਰ ਗਾਵਾਂ ਮੱਝਾਂ ਜੀ ਵਾਲਾ। ਆਪਣੇ ਵੀ ਰੀਟ ਰੋਡ ਤੇ ਫਿਰਦੀਆਂ ਆਈਆਂ, ਪਰ ਇੱਥੇ ਚਲੋ ਪਿੰਡਾਂ ਵਾਲੇ ਇਲਾਕੇ 'ਚ ਆ ਨਾ, ਆਪਾਂ ਪਿੰਡਾਂ ਆਇਆ।
ਇਹ ਭਾਵੇਂ ਪਿੰਡਾਂ ਵਾਲੇ ਇਲਾਕੇ ਚ ਨਾ, ਆਪਣੇ ਵੀ ਪਿੰਡਾਂ ਵਾਲੇ ਇਲਾਕੇ ਚ ਆ ਗਏ।
ਹੁਣ ਇਹ ਸੜਕ ਆ, ਨਿੱਕੀ ਜਿਹੀ ਸੜਕ, ਕਦੇ ਕੱਚਾ ਆ ਜਾਂਦਾ, ਕਦੇ ਪੱਕਾ ਆ ਜਾਂਦਾ। ਚਲੋ ਤੀਮਨਗੜ੍ਹ ਚੱਲਦੇ ਆ, ਦੇਖਦੇ ਉੱਥੇ ਕੀ ਆ। ਇਹ ਕਿ ਕਿਲ੍ਹਾ ਹੀ ਆ ਪਹਾੜੀ ਦੇ ਉੱਤੇ, ਜਿੱਥੇ ਪਾਰਸ ਪੱਥਰ ਪਾਇਆ ਜਾਂਦਾ ਸੀਗਾ। ਚਲੋ ਵੀ ਚੱਲੀਏ। ਦੇਖੋ ਕੱਚੇ ਰਾਹ, ਪੱਥਰਾਂ ਦੇ ਰਾਹ ਵਾ, ਮੋਰਮ ਜੀ ਕਹਿ ਦਿੰਦੇ ਜਿਹਨੂੰ। ਤੇ ਚਾਰੇ ਪਾਸੇ ਪਹਾੜ ਆ ਤੇ ਇੱਧਰ ਬੰਦੇ ਘੱਟ ਹੀ ਆਉਂਦੇ ਆ। ਇੱਧਰ ਰਾਹ ਪਾਤੀ ਆ ਗੱਡੀ ਕਰਨ। ਅਣਜਾਣ ਜਿਹੀ ਥਾਂ ਤੇ ਆ ਚੁੱਕੇ ਆ ਆਪਾਂ। ਹੈ ਜਾਂਦਾ ਰਾ ਮੈਪ ਦੱਸ ਰਿਹਾ।
ਨਹੀਂ ਜਾਂਦਾ ਰਾਹ ਜੀ, ਜਾਂਦਾ ਹੋਰ।
ਹਾਂ ਚਲਾ, ਸ਼ੁਕਰ ਆ। ਮੁੜਨਾ ਵੀ ਆਪਾਂ
24 ਕਿਲੋਮੀਟਰ ਆਈ ਹੈ।
ਇਸੇ ਤਰ੍ਹਾਂ ਦਾ ਹੀ ਆ, ਤਾਈਓ ਨਕਸ਼ਾ ਜ਼ਿਆਦਾ ਦਿਖਾਉਂਦਾ ਸੀਗਾ।
ਹੋਰ।
ਚਲੋ ਹਾਂ,
ਹਾਂ, ਤਾਂ ਹੀ ਦੱਸਦਾ ਇੱਕ ਘੰਟੇ ਦਾ ਰਾਹ।
ਆਪਾਂ ਬਈ ਟਹਿਲਾ ਕਿਲਾ ਵੀ ਕਰਨਾ ਉੱਥੇ, ਹਨੀ?
ਇੱਧਰ ਬਹੁਤ ਸੋਹਣਾ ਹੈ।
ਹੈ
ਟਹਿਲਾ ਕਿਲਾ ਵੀ ਉੱਥੇ ਹੀ ਆ।
ਇੱਧਰ ਨੂੰ ਬਹੁਤ ਸੋਹਣਾ ਆ ਏਰੀਆ।
ਪਹਿਲਾ ਕਿਲਾ ਵੀ। ਹਾਂ, ਹਾਂ, ਦੇਖ ਲੈ ਕਿੱਡਾ ਸੋਹਣਾ ਯਾਰ, ਵਾਹ, ਕਿਆ ਬਿਊਟੀ ਹੈ।
ਰੁਕਿਆ ਸੀ ਪਤਾ ਤਾਂ
ਲੈ ਵੀ ਆਹ ਦੇਖੋ ਕਿਰਾ ਆਹ ਕੰਧਾਂ ਹੁੰਦੀਆਂ ਨੇ, ਕੋਟ ਕਹਿੰਦੇ ਆ ਇਹਨੂੰ। ਆ ਪੱਥਰਾਂ ਦੇ ਕੋਟ ਕੀਤੇ ਹੋਏ ਆ ਪਾਸੇ ਆਸੇ। ਤੇ ਇੰਨਾ ਜ਼ਰੂਰ ਪਤਾ ਲੱਗਿਆ ਵੀ ਗੱਡੀ ਕਿਲੇ ਤੱਕ ਜਾਊਗੀ, ਪਰ ਕਿਲਾ ਹਜੇ ਦੂਰ ਆ। ਜਾ ਕੇ ਆਹ ਪਾਣੀ ਦਾ ਵਹਾਅ ਆ ਇੱਥੋਂ।
ਬੰਦਾ ਬਾਈ, ਬੰਦਾ ਹੁਣ ਦਿਖਿਆ ਆਪਾਂ ਨੂੰ ਕਿੰਨੀ ਦੇਰ ਮਗਰੋਂ।
ਹਾਂ, ਉਹ ਕਿਉਂਕਿ ਪਿੰਡ ਆਇਆ ਨਿੱਕਾ ਜਿਹਾ, ਉਹ 'ਚ ਪਤਾ ਲੱਗਿਆ ਪਾਣੀ ਦਾ ਵਹਾਅ। ਜਦੋਂ ਬਰਸਾਤਾਂ ਹੁੰਦੀਆਂ ਹੋਣਗੀਆਂ, ਮੀਂਹ ਦਾ ਕਿਤੋਂ ਆਉਂਦਾ ਉਹ ਪਾਣੀ, ਫਿਰ ਇਹ ਵਗਦਾ ਤੇ ਫਿਰ ਹੀ ਇਹਨਾਂ ਦੀ ਜੀਵਨ ਲੀਲਾ ਚੰਗੀ ਤਰ੍ਹਾਂ ਚੱਲਦੀ ਆ। ਉਦੋਂ ਪਹਿਲਾਂ ਤਾਂ ਟਾਈਮ ਪਾਸ ਹੀ ਆ। ਆਹ ਦੇਖ ਸਕਦੇ ਹੋ ਤੁਸੀਂ, ਆ ਪਾਣੀ ਨਦੀ ਹੈ। ਗੱਡੀ ਨਾ ਇੱਕ ਬੋਨਟ ਜਿਹਾ ਨਾ ਹੋਵੇ। ਆਹ ਕੋਈ ਰੀਤੀ ਰਿਵਾਜ ਹੋਊਗਾ ਯਾਰ, ਗੋਹੇ ਦੀਆਂ ਪਾਥੀਆਂ ਨਿੱਕੀਆਂ ਨਿੱਕੀਆਂ ਨਾ ਮਾਲਾਂ ਵਾਂਗੂ ਪਰੋ ਕੇ ਟੰਗੀਆਂ ਹੋਈਆਂ ਦੇਖੋਗੇ ਦਰਖਤ ਦੇ ਦੁਆਲੇ। ਸ਼ਾਇਦ ਇਸ ਲੋਕਲ ਲੋਕਾਂ ਦਾ ਕੋਈ ਰਿਵਾਜ ਆ ਇਹ। ਇਸ ਤਰੀਕੇ ਦੇ ਰਿਵਾਜ ਬਹੁਤ ਦੇਖਣ ਨੂੰ ਮਿਲਦੇ ਆ ਇੱਥੇ। ਤੇ ਆਪਾਂ ਤੀਮਨਗੜ੍ਹ ਕਿਲ੍ਹੇ 'ਚ ਲਗਭਗ ਪਹੁੰਚ ਚੁੱਕੇ ਹਾਂ। ਲਓ ਜੀ, ਕਿਲ੍ਹੇ 'ਚ ਪਹੁੰਚ ਚੁੱਕੇ ਹਾਂ, ਤੀਮਨਗੜ੍ਹ ਕਿਲ੍ਹਾ। ਜਮਾਂ ਗੇਟ ਤੇ ਹੀ ਲਿਆ ਮਾਰੀ ਲਿਆਂਦੀ ਗੱਡੀ, ਹੈ ਤੇਰਾ ਮੋਟਰਸਾਈਕਲ ਸੀ ਇੱਥੇ। ਤੇ ਆਹ ਦੇ ਕਰਨ ਵਾਸਤੇ ਹੈ
ਉਹ ਗਾਹਾਂ ਉਹਨੂੰ ਕਰਦੀ।
ਇੱਥੇ ਰੁਕਦੇ ਆ, ਇੱਥੇ ਰੁਕਦੇ ਆ ਖੁੱਲੇ ਥਾਂ ਤੇ। ਤੇ ਆਪਾਂ ਤੀਮਨਗੜ੍ਹ ਕਿਲ੍ਹੇ 'ਚ ਆ ਗਏ। ਅਗਲੀ ਗੱਲ ਆਪਾਂ ਅੱਗੇ ਦੇਖਦੇ ਹਾਂ। ਇਹ ਸੀ ਤੀਮਨਗੜ੍ਹ ਦਾ ਕਿਲ੍ਹਾ ਜਿਹੜਾ ਤੁਸੀਂ ਵੇਖਿਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਇਹ ਜਿਹੜੇ ਤੁਹਾਨੂੰ ਕਿਲ੍ਹੇ ਦੱਸੇ ਆ ਨਾ ਅੱਜ, ਇਹਨਾਂ ਦੀਆਂ ਫੁੱਲ ਡਿਟੇਲਡ ਵੀਡੀਓ ਬਣਾਈਆਂ ਨੇ ਆਪਾਂ। ਤੁਸੀਂ ਆਪਣਾ ਚੈਨਲ Harbhej Sidhu subscribe ਕਰਕੇ ਰੱਖ ਲਓ। ਜਿਹੜੀਆਂ ਆਹ ਵੀਡੀਓ ਫੁਟਕਲ ਜੀਆਂ ਬਣਾ ਕੇ ਪਾਈਆਂ ਨਾ ਅੱਜ, ਇਹ ਤਾਂ ਬਣਾਈਆਂ ਵੀ ਪਤਾ ਲੱਗ ਜੇ ਵੀ ਕਿੱਧਰ ਨੂੰ ਕਿੱਧਰ ਨੂੰ ਜਾਣੇ ਕਰਦੇ ਆ, ਇੱਕ ਮੋਟਾ ਜਿਹਾ ਅੰਦਾਜ਼ਾ ਲੱਗ ਜੇ। ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।